ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਪਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਮਨ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਚਬਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ ਵੱਡਿਆਂ ਭਾਗਾਂ ਵਾਲਿਆਂ, ਸਤਿਗੁਰੂ ਜੀ ਦੀ ਅਪਾਰ ਕਿਰਪਾ ਹੋਈ ਹੈ। ਅੰਮ੍ਰਿਤ ਵੇਲੇ ਸਤਿਗੁਰੂ ਜੀ ਦੇ ਚਰਨਾਂ ਦਾ ਨਿੱਘ ਮਾਣਨ ਦਾ, ਆਨੰਦ ਲੈਣ ਦਾ ਸਾਨੂੰ ਵਡਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਸੀਸ ਨਿਵਾ ਕੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਸ਼ੀਸ਼ ਝੁਕਾ ਕੇ ਦੋਵੇਂ ਹੱਥ ਜੋੜ ਕੇ ਪਿਆਰ ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਦਵਾਨਾਂ ਦਾ ਕਥਨ ਹੈ, ਕਹਿੰਦੇ ਜਿਹਦੀ ਰਗ ਵਿੱਚ ਫਤਿਹ ਉਹਦੀ ਜੱਗ ਵਿੱਚ ਫਤਿਹ। ਸਾਨੂੰ ਫਤਿਹ ਐਸਾ ਸਿਧਾਂਤ ਦਿੱਤਾ ਹੈ ਜਿਹਦੇ ਕਰਕੇ ਸਾਡੇ ਹਿਰਦੇ ਦੇ ਵਿੱਚ ਸਾਡੀ ਰਸਨਾ ਦੇ ਉੱਤੇ ਦੋ ਵਾਰ ਵਾਹਿਗੁਰੂ ਦਾ ਨਾਮ ਆਉਂਦਾ ਹੈ। ਸੋ ਆਓ, ਸਾਨੂੰ ਜੋੜਿਆ ਹੀ ਅਕਾਲ ਪੁਰਖ ਪਰਮੇਸ਼ਰ ਨਾਲ ਹੈ। ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ, ਸਤਿ ਸ਼੍ਰੀ ਅਕਾਲ ਕਹਿੰਦੇ ਹਾਂ। ਅਕਾਲ ਪੁਰਖ ਪਰਮੇਸ਼ਰ ਸੱਤ ਹੈ, ਉਹਦੇ ਤੋਂ ਬਿਨਾਂ ਹੋਰ ਸਭ ਕੁਝ ਝੂਠ ਹੈ। ਇੱਕ ਦੂਜੇ ਨੂੰ ਚੇਤੇ ਕਰਾਉਣਾ ਹੁੰਦਾ ਹੈ। ਕੋਈ ਹੋਰ ਕੋਈ ਧਰਮ ਦਾ, ਕੋਈ ਵੱਖਰੇ ਧਰਮ ਦਾ, ਕੋਈ ਸਲਾਮ ਕਹਿੰਦਾ, ਕੋਈ ਕਿਸ ਤਰ੍ਹਾਂ ਦਾ ਕਹਿੰਦਾ, ਉਹ ਮਿਲਦਾ ਜਦੋਂ ਇੱਕ ਦੂਜੇ ਨੂੰ ਇਹੀ ਚੇਤੇ ਕਰਾਉਂਦਾ ਵੀ ਪਰਮੇਸ਼ਰ ਸੱਤ ਹੈ, ਹੋਰ ਸਭ ਕੁਝ ਝੂਠ ਹੈ। ਅਸੀਂ ਵੀ ਇੱਕ ਦੂਜੇ ਨੂੰ ਮਿਲਦੇ ਹਾਂ ਤੇ ਇਹੀ ਚੇਤੇ ਕਰਾਉਂਦੇ ਹਾਂ ਵੀ ਅਕਾਲ ਪੁਰਖ ਪਰਮੇਸ਼ਰ ਸੱਤ ਹੈ। ਸਤਿ ਸ਼੍ਰੀ ਅਕਾਲ ਦਾ ਵੀ ਇਹੀ ਮਤਲਬ ਹੈ। ਭਾਵੇਂ ਅੱਜ ਜਿਹੜਾ ਉਹ ਸ਼ਬਦ ਵਿਗਾੜ ਕੇ ਸਤਿ ਸ਼੍ਰੀ ਅਕਾਲ ਕਰਤਾ ਜੀ, ਇੱਕ ਦੂਜੇ ਨੂੰ ਮਿਲਦੇ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਉਹ ਜਿਹੜਾ ਸ਼ਬਦ ਭੈੜਾ ਕਰਤਾ, ਉਹ ਜਿਹੜਾ ਸ਼ਬਦ ਹੈ ਵਿਗਾੜ ਦਿੱਤਾ। ਪਰ ਅਸਲ ਸ਼ਬਦ ਸੀ ਸਤਿ ਸ਼੍ਰੀ ਅਕਾਲ, ਵੀ ਅਕਾਲ ਪੁਰਖ ਪਰਮੇਸ਼ਰ ਸੱਤ ਹੈ। ਇਸੇ ਤਰ੍ਹਾਂ ਵਾਹਿਗੁਰੂ ਸਾਨੂੰ ਦੋ ਵਾਰ ਚੇਤੇ ਆਉਂਦਾ ਹੈ। ਤੇ ਆਪਾਂ ਵਿਚਾਰ ਕਰਦੇ ਸੀ ਜਿਹਦੀ ਰਗ ਵਿੱਚ ਫਤਿਹ, ਜਿਹਦੇ ਗਲ ਵਿੱਚ ਫਤਿਹ ਹੈ ਨਾ, ਭੱਜ ਕੇ ਬੁਲਾਉਂਦਾ ਫਤਿਹ, ਜ਼ੋਰ ਨਾਲ ਬੁਲਾਉਂਦਾ। ਵਾਹਿਗੁਰੂ ਦਾ ਨਾਮ ਲੈਣ ਲੱਗਿਆ ਸੰਗਦਾ ਨਹੀਂ, ਤੇ ਵਾਹਿਗੁਰੂ ਵੀ ਫਿਰ ਉਹਨੂੰ ਦੇਣ ਲੱਗਿਆ ਸੰਗਦਾ ਨਹੀਂ। ਇਸ ਕਰਕੇ ਜਦੋਂ ਵੀ ਫਤਿਹ ਬੁਲਾਉਣੀ ਆ, ਗੱਜ ਵੱਜ ਕੇ ਬੁਲਾਉਣੀ ਆ। ਸੋ ਆਓ, ਸਾਡੇ ਵੱਡੇ ਭਾਗ ਹੈ, ਸਾਨੂੰ ਸਤਿਗੁਰੂ ਨੇ ਆਪਣੇ ਚਰਨਾਂ ਦਾ ਨਿੱਘ ਬਖਸ਼ਿਆ ਅੰਮ੍ਰਿਤ ਵੇਲੇ, ਆਪਣੇ ਚਰਨਾਂ ਦੇ ਵਿੱਚ ਬਿਠਾ ਲਿਆ। ਜਿੱਥੇ ਅੰਮ੍ਰਿਤ ਵੇਲਾ ਹੈ ਉੱਥੇ ਅੱਜ ਪਾਵਨ ਪਵਿੱਤਰ ਸੰਗਰਾਂਦ ਦਾ ਵੀ ਦਿਹਾੜਾ ਹੈ। ਸੰਗਰਾਂਦ ਜੇਠ ਦੀ ਸੰਗਰਾਂਦ ਹੈ। ਵਿਸਾਖ ਦਾ ਮਹੀਨਾ ਸਮਾਪਤ ਹੋਇਆ ਤੇ ਅੱਜ ਜੇਠ ਦਾ ਮਹੀਨਾ ਪ੍ਰਾਰੰਭ ਹੋਇਆ ਹੈ। ਗੁਰਮੁਖ ਪਿਆਰੇ ਸਾਰੇ ਜਾਣਦੇ ਆ ਵੀ ਆ ਜਿਹੜੀ ਧਰਤੀ ਹੈ ਸੂਰਜ ਦੇ ਚੱਕਰ ਲਾ ਰਹੀ ਹੈ। ਵਿਗਿਆਨੀ ਲੋਕ ਤਾਂ ਅੱਜ ਕਹਿ ਰਹੇ ਆ, ਪਰ ਸਤਿਗੁਰੂ ਦੀ ਬਾਣੀ ਨੇ ਸਾਨੂੰ ਕਿੰਨਾ ਸਮਾਂ ਪਹਿਲਾਂ ਹੀ ਕਹਿਤਾ। ਆ ਸਾਇੰਟਿਸਟ ਅੱਜ ਕਹਿ ਰਹੇ ਆ, ਸਤਿਗੁਰੂ ਨੇ ਤਾਂ ਸਾਨੂੰ ਬੜਾ ਸਮਾਂ ਪਹਿਲਾਂ ਹੀ ਕਹਿ ਦਿੱਤਾ ਵੀ ਖੰਡ ਬ੍ਰਹਮੰਡ ਆ ਸੂਰਜ ਸਾਰਾ ਕੁਝ ਪਹਿਲਾਂ ਹੀ ਦਿਖਾ ਦਿੱਤਾ। ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ। ਐਨੇ ਤਾਂ ਸਾਇੰਸ ਨੇ ਅੱਜ ਖੋਜੇ ਵੀ ਨਹੀਂ ਜਿੰਨੇ ਗੁਰਬਾਣੀ ਨੇ ਪਹਿਲਾਂ ਹੀ ਦੱਸ ਦਿੱਤੇ ਵੀ ਲੱਖਾਂ ਹੀ ਪਤਾਲ ਹੈ ਤੇ ਲੱਖਾਂ ਹੀ ਆਕਾਸ਼ ਹੈ। ਤੇ ਸਤਿਗੁਰੂ ਦੀ ਬਾਣੀ ਇਸੇ ਤਰ੍ਹਾਂ ਦੀ ਸਾਨੂੰ ਅੱਜ ਕਹਿੰਦੀ ਹੈ ਵੀ ਜਿਹੜਾ ਸੂਰਜ ਹੈ ਇਹਦੇ ਧਰਤੀ ਚੱਕਰ ਲਾ ਰਹੀ ਹੈ। ਦਿਨ ਰਾਤ ਤਾਂ ਹੀ ਹੁੰਦਾ ਨਾ।
ਤੇ 12 ਰਾਸਾਂ ਸੂਰਜ ਦੀਆਂ, ਜਦੋਂ ਸੂਰਜ ਇੱਕ ਰਾਸ ਤੋਂ ਦੂਜੀ ਰਾਸ ਵਿੱਚ ਜਾਂਦਾ ਉਦੋਂ ਸਮੇਂ 'ਚ ਕ੍ਰਾਂਤੀ ਆਉਂਦੀ ਹੈ, ਪਰਿਵਰਤਨ ਆਉਂਦਾ ਹੈ, ਬਦਲਾਵ ਆਉਂਦਾ ਹੈ। ਜਦੋਂ ਸਮੇਂ 'ਚ ਬਦਲਾਵ ਆਵੇ ਤੇ ਉਹਨੂੰ ਸੰਗਰਾਂਦ ਕਹਿੰਦੇ ਆ। ਸੰਗਰਾਂਦ ਦਾ ਅਰਥ ਹੀ ਹੈ ਵੀ ਸਮੇਂ 'ਚ ਬਦਲਾਵ ਆਉਣਾ, ਤਬਦੀਲੀ ਆਉਣੀ, ਉਹਦਾ ਅਰਥ ਹੈ ਸੰਗਰਾਂਦ। ਤੇ ਆ ਜਿਹੜਾ ਸੂਰਜ ਹੈ ਇਹਦੀਆਂ 12 ਰਾਸਾਂ ਹਨ। ਇਹ ਇੱਕ ਰਾਸ ਤੋਂ ਜਦੋਂ ਦੂਜੀ ਰਾਸ ਵਿੱਚ ਜਾਂਦਾ ਤੇ ਉਹ ਸਮਾਂ ਚੇਂਜ ਹੁੰਦਾ ਹੈ, ਇਹਦੀ ਦਿਸ਼ਾ ਬਦਲਦੀ ਹੈ। ਉਹ ਜਿਹੜਾ ਸਮਾਂ ਚੇਂਜ ਹੁੰਦਾ ਉਹਨੂੰ ਕ੍ਰਾਂਤੀ ਕਹਿੰਦੇ ਆ, ਉਹਨੂੰ ਸੰਗਰਾਂਦ ਕਹਿੰਦੇ ਆ, ਉਹਨੂੰ ਸਮੇਂ 'ਚ ਤਬਦੀਲੀ ਕਹਿ ਦਿੰਦੇ ਆ। ਇਹ 12 ਰਾਸਾਂ ਨੂੰ ਮੁੱਖ ਰੱਖ ਕੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ 12 ਮਾਹਾਂ ਦੀ ਬਾਣੀ ਉਚਾਰਨ ਕੀਤੀ ਹੈ। ਕਿਉਂਕਿ ਸਿੱਖਾਂ ਨੇ ਬੇਨਤੀ ਕੀਤੀ ਸੀ, ਸਤਿਗੁਰੂ ਜੀ ਕਿਰਪਾ ਕਰੋ ਵੀ ਅੰਮ੍ਰਿਤ ਵੇਲੇ ਦਾ ਨਿਤਨੇਮ ਅਸੀਂ ਕਰਦੇ ਹਾਂ ਦਿਨ ਦੀ ਸ਼ੁਰੂਆਤ ਵਿੱਚ, ਦਿਨ ਦੀ ਸ਼ੁਰੂਆਤ ਕਰਨੀ ਹੈ ਨਾ ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ, ਗੁਰਬਾਣੀ ਤੋਂ, ਗੁਰੂ ਦੇ ਦਰਸ਼ਨ ਕਰਕੇ। ਇਸੇ ਤਰ੍ਹਾਂ ਮਹੀਨੇ ਦੀ ਆਰੰਭਤਾ ਕਰਨੀ ਹੈ ਤੇ 12 ਮਾਹ ਦੀ ਬਾਣੀ ਤੋਂ। 12 ਮਹੀਨਿਆਂ ਦਾ ਵੱਖਰਾ ਉਪਦੇਸ਼ ਹੈ। ਹੁਣ ਸਮਾਂ ਨਹੀਂ ਆਪਾਂ ਬਹੁਤੀ ਲੰਮੀ ਵਿਚਾਰ ਕਰੀਏ। ਸੋ ਅੱਜ ਦਾ ਜਿਹੜਾ ਫਰਮਾਨ ਹੈ ਸਤਿਗੁਰੂ ਪੰਚਮ ਪਾਤਸ਼ਾਹ ਜੀ ਦਾ, ਜੇਠ ਮਹੀਨੇ ਬਾਬਤ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਦੇ ਆ। 12 ਮਾਹ ਦੀ ਬਾਣੀ ਅੰਦਰ 12 ਮਹੀਨਿਆਂ ਦਾ ਉਪਦੇਸ਼ ਹੈ। ਪਹਿਲਾ ਜਿਹੜਾ 12 ਮਾਹ ਦੀ ਬਾਣੀ ਦਾ ਸ਼ਬਦ ਹੈ ਬੰਦਨਾ ਦਾ ਹੈ। ਉਸ ਤੋਂ ਬਾਅਦ ਦੂਸਰਾ ਪਹਿਲਾ ਮਹੀਨਾ ਚੇਤ ਦਾ ਸ਼ੁਰੂ ਹੋ ਜਾਂਦਾ ਹੈ, ਉਹਦਾ ਉਪਦੇਸ਼ ਹੈ। ਦੂਸਰਾ ਵਿਸਾਖ ਦਾ, ਤੀਸਰਾ ਜਿਹੜਾ ਜੇਠ ਦਾ। ਇਹ ਚੌਥੀ ਪੰਕਤੀ, ਚੌਥੀ ਪੌੜੀ ਹੈ ਸਤਿਗੁਰੂ ਦੀ। ਗੁਰੂ ਪੰਚਮ ਪਾਤਸ਼ਾਹ ਜੀ ਨੇ 12 ਮਾਹਾਂ ਦੀ ਬਾਣੀ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨਾ ਦੇਈ ਬੰਨ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜੇਠ ਮਹੀਨੇ ਬਾਬਤ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਹਰ ਜੇਠ ਜੁੜੰਦਾ ਲੋੜੀਐ। ਹਰ ਦਾ ਅਰਥ ਹਰੀ ਪਰਮੇਸ਼ਰ। ਜੇਠ ਦਾ ਇੱਥੇ ਮਹੀਨਾ ਵੀ ਕਿਹਾ ਤੇ ਜੇਠ ਵੱਡੇ ਨੂੰ ਵੀ ਕਹਿੰਦੇ ਆ। ਆਪਾਂ ਦੇਖਦੇ ਨਾ ਵੱਡਾ ਹੋਵੇ, ਮੋਹਤਬਾਰ ਹੋਵੇ, ਉਹਨੂੰ ਜੇਠ ਕਿਹਾ ਜਾਂਦਾ। ਜੇਠਾ ਵੀ ਕਹਿ ਦਿੰਦੇ ਸੀ ਪਹਿਲਾਂ, ਜਿਹੜਾ ਪਹਿਲਾ ਬੱਚਾ ਪੈਦਾ ਹੁੰਦਾ ਸੀ ਉਹਨੂੰ ਜੇਠਾ ਤਾਂ ਹੀ ਕਿਹਾ ਜਾਂਦਾ ਸੀ, ਵੱਡਾ। ਜੇਠ ਦਾ ਮਹੀਨਾ ਜਿਹੜਾ ਵੱਡਾ ਹੈ, ਜੇਠ ਜੁੜੰਦਾ ਲੋੜੀਐ, ਇਸ ਵੱਡੇ ਮਹੀਨੇ ਵਿੱਚ ਕਿਹਨੂੰ ਸਿਮਰੀਏ? ਜੇਠ ਦੇ ਮਹੀਨੇ ਵਿੱਚ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਵੱਡੇ ਨੂੰ ਹੀ ਸਿਮਰ ਤੂੰ, ਕਿਉਂ ਛੋਟਿਆਂ ਨੂੰ ਸਿਮਰਦਾ ਹੈ, ਕਿਉਂ ਅਧੂਰਿਆਂ ਦੇ ਮਗਰ ਲੱਗਦਾ ਹੈ, ਪੂਰੇ ਨੂੰ ਸਿਮਰ। ਜਿਵੇਂ ਸਤਿਗੁਰੂ ਪੰਚਮ ਪਾਤਸ਼ਾਹ ਜੀ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਅੰਦਰ ਕਹਿੰਦੇ ਆ, ਸੁਖਮਨੀ ਸਾਹਿਬ ਦੀ ਅਖੀਰਲੀ ਪੰਕਤੀ ਪੌੜੀ ਅਸ਼ਟਪਦੀ ਹੈ, ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਸਤਿਗੁਰੂ ਜੀ ਕਹਿੰਦੇ ਪੂਰੇ ਪ੍ਰਭੂ ਨੂੰ ਆਰਾਧ, ਪੂਰਾ ਪ੍ਰਭ ਆਰਾਧਿਆ, ਜਿਹਦਾ ਨਾਮ ਵੀ ਪੂਰਾ ਹੈ, ਜਿਹੜਾ ਆਪ ਵੀ ਪੂਰਾ ਹੈ, ਜਿਹੜਾ ਹਰ ਪੱਖੋਂ ਪੂਰਾ ਹੈ। ਕਿਉਂਕਿ ਪੂਰੇ ਕਾ ਕੀਆ ਸਭ ਕਿਛ ਪੂਰਾ, ਵੱਧ ਘਾਟ ਕਿਛ ਨਾਹੀ। ਉਹ ਘੱਟ ਵੱਧ ਨਹੀਂ ਰੱਖਦਾ, ਉਹ ਜਦੋਂ ਕਿਰਪਾ ਕਰਦਾ ਪੂਰੀ ਕਰਦਾ ਹੈ। ਜਿੰਨਾ ਉਹਦਾ ਨਾਮ ਲਏਗਾ ਤੈਨੂੰ ਫਾਇਦਾ ਹੀ ਫਾਇਦਾ ਹੋਣਾ, ਭਲਾ ਹੀ ਭਲਾ ਹੋਣਾ। ਇਸ ਕਰਕੇ ਪੂਰੇ ਨੂੰ ਅਰਾਧ। ਹਰ ਜੇਠ ਜੁੜੰਦਾ ਲੋੜੀਐ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜੇਠ ਦੇ ਮਹੀਨੇ ਦੇ ਵਿੱਚ ਕਿਹਦੇ ਨਾਲ ਜੁੜਨਾ ਚਾਹੀਦਾ? ਕੱਚੇ ਨਾਲ ਨਹੀਂ, ਪੱਕੇ ਨਾਲ। ਜਿਹੜਾ ਪਾਰੋ ਤਾਰਾ ਕਰਦੇ, ਜਿਹੜਾ ਪਾਰ ਲੰਘਾ ਦੇਵੇ, ਉਹਦੇ ਨਾਲ ਜੁੜਨਾ ਕਰ ਤੂੰ। ਸਤਿਗੁਰੂ ਜੀ ਕਹਿੰਦੇ ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵਾਨ। ਜਿਹਦੇ ਮੂਹਰੇ ਖੰਡ ਬ੍ਰਹਮੰਡ ਸਾਰੇ ਜੀਆ ਜੰਤੂ ਸਾਰੀ ਕਾਇਨਾਤ ਜਿਹਦੇ ਮੂਹਰੇ ਝੁਕਦੀ ਹੈ ਨਾ, ਸਤਿਗੁਰੂ ਜੀ ਕਹਿੰਦੇ ਉਹਦੇ ਮੂਹਰੇ ਤੂੰ ਵੀ ਨਿਉ ਕੇ ਉਹਨੂੰ ਨਮਸਕਾਰ ਕਰ, ਉਹਦੇ ਚਰਨਾਂ ਦਾ ਓਟ ਆਸਰਾ ਲੈ ਜਿਹਦੇ ਅੱਗੇ ਸਾਰੇ ਝੁਕਦੇ ਆ। ਕਿਉਂਕਿ ਸਭ ਨੂੰ ਮੇਨ, ਸਭ ਨੂੰ ਵੱਡੀ ਪਾਵਰ ਤਾਂ ਵਾਹਿਗੁਰੂ ਹੈ ਨਾ। ਅਕਾਲ ਪੁਰਖ ਪਰਮੇਸ਼ਰ ਇੱਕ ਪਾਵਰ ਸਭ ਦੇ ਅੰਦਰ ਵਰਤਦੀ ਆ, ਪਰ ਰੋਜ਼ਾਨਾ ਹੀ ਵਿਚਾਰ ਕਰਦੇ ਆ। ਉਹਦੇ ਮੂਹਰੇ ਸਾਰਾ ਸੰਸਾਰ ਝੁਕਦਾ ਹੈ। ਸਤਿਗੁਰੂ ਜੀ ਕਹਿੰਦੇ ਤੂੰ ਵੀ ਉਹਦੇ ਚਰਨਾਂ ਦਾ ਓਟ ਆਸਰਾ ਲੈ ਜਿਹਦੇ ਮੂਹਰੇ ਸਾਰੇ ਨਿਆਉਂਦੇ ਆ, ਤੂੰ ਵੀ ਉਹਦੇ ਚਰਨਾਂ ਦਾ ਓਟ ਆਸਰਾ ਲੈ। ਅੱਗੇ ਕਹਿੰਦੇ ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਹਰੀ ਦੇ ਪਰਮੇਸ਼ਰ ਦੇ ਸੱਜਣ ਦੇ ਦਾਵਣ ਕਹਿੰਦੇ ਪੱਲੇ ਨੂੰ, ਦਾਮਣ ਵੀ ਕਹਿ ਦਿੰਦੇ ਆ। ਸਤਿਗੁਰੂ ਜੀ ਕਹਿੰਦੇ ਉਸ ਮਾਲਕ ਦੇ ਪੱਲੇ ਨਾਲ ਲੱਗਿਆ ਜਮਦੂਤ ਸਾਨੂੰ ਬੰਨ ਨਹੀਂ ਸਕਦੇ। ਹਰ ਸੱਜਣ ਦਾਵਣ ਲੱਗਿਆ ਕਿਸੈ ਨਾ ਦੇਈ ਬੰਨ। ਜਿਨ੍ਹਾਂ ਦਾ ਰਾਖਾ ਪਰਮੇਸ਼ਰ, ਜਿਵੇਂ ਕੱਲ ਵਿਚਾਰ ਕੀਤੀ ਸੀ, ਜਿਹਦਾ ਸਾਈਂ, ਜਿਹਦਾ ਰਾਖਾ, ਜਿਹਦਾ ਸਹਾਈ ਪਰਮੇਸ਼ਰ ਬਣ ਗਿਆ, ਉਹਨੂੰ ਕਾਹਦੀ ਫਿਕਰ ਭਲਾ ਫਿਰ। ਇਸ ਕਰਕੇ ਜਿਨ੍ਹਾਂ ਨੇ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਦਾ ਪੱਲਾ ਫੜ ਲਿਆ ਨਾ, ਉਹ ਫਿਰ ਮਾਲਕ ਇੰਨੀ ਕਿਰਪਾ ਕਰਦਾ ਹੈ, ਸਾਡੀ ਆਤਮਾ ਨੂੰ ਹੋਰ ਕੋਈ ਬੰਨ ਨਹੀਂ ਸਕਦਾ। ਜਿਵੇਂ ਜਮਦੂਤ ਬੰਨ ਕੇ ਲੈ ਜਾਂਦੇ ਨੇ, ਜਕੜ ਕੇ ਸਜ਼ਾਵਾਂ ਦਿੰਦੇ ਆ, ਮਾਰਾਂ ਮਾਰਦੇ ਭੈੜੀਆਂ, ਉਹ ਮਾਲਕ ਫਿਰ ਆਪ ਸਹਾਇਤਾ ਕਰਦਾ ਹੈ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ, ਮਾਲਕ ਉਹ ਸਾਡੇ ਨਾਲ ਖੜਦਾ, ਸਾਡੀ ਆਤਮਾ ਸਾਨੂੰ ਕਿਸੇ ਨੂੰ ਬੰਨਣ ਨਹੀਂ ਦਿੰਦਾ। ਅੱਗੇ ਕਹਿੰਦੇ ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸਨ। ਮਾਣਕ ਮੋਤੀ ਭਾਵੇਂ ਦੁਨੀਆ ਆ ਕੱਚੇ ਆ ਜਿਹੜੇ ਮਿੱਟੀ ਕਹਿ ਲਈਏ, ਇਹਨਾਂ ਹੀਰਿਆਂ ਮੋਤੀਆਂ ਮਗਰ ਭੱਜਦੀ ਆ, ਧਨ ਮਗਰ, ਪਰ ਪਰਮੇਸ਼ਰ ਦਾ ਨਾਮ ਐਸਾ ਕੀਮਤੀ ਖਜ਼ਾਨਾ ਹੈ, ਹੀਰਾ ਹੈ, ਜਿਹਦੇ ਹੱਥ ਲੱਗ ਗਿਆ। ਫਿਰ ਸਤਿਗੁਰੂ ਦੀ ਬਾਣੀ ਨੇ ਕਹਿ ਦਿੱਤਾ, ਕਿਨਹੀ ਬਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ। ਹਰ ਕੇ ਨਾਮ ਕੇ ਵਿਉਪਾਰੀ ਹੀਰਾ ਹਾਥ ਚੜਿਓ ਨਿਰਮੋਲਕ ਛੂਟ ਗਈ ਸੰਸਾਰੀ। ਜਿਨ੍ਹਾਂ ਦੇ ਨਾਮ ਦਾ ਹੀਰਾ ਹੱਥ ਲੱਗ ਗਿਆ ਨਾ, ਉਹ ਦੁਨੀਆ ਦੇ ਕੱਚੇ ਪੀਲੇ ਹੀਰਿਆਂ ਤੋਂ ਉੱਪਰ ਉੱਠ ਖੜਦੇ ਆ।
ਉਹ ਇਸ ਦੁਨੀਆ ਦੀ ਮਾਇਆ ਧਨ ਤੋਂ ਉੱਪਰ ਉੱਠ ਖੜਦੇ ਆ। ਉਹਨਾਂ ਦਾ ਪਿਆਰ ਹੈ ਨਾ ਜਿਹੜਾ ਸੱਚਾ ਪਰਮੇਸ਼ਰ ਨਾਲ ਪੈ ਜਾਂਦਾ। ਹੁਣ ਅਸੀਂ ਕਹਿਣਾ ਜੀ ਨਹੀਂ, ਸਾਨੂੰ ਤਾਂ ਹੀਰੇ ਮੋਤੀ ਮਾਇਆ ਧਨ ਪੈਸਾ ਚੰਗਾ ਲੱਗਦਾ ਹੈ, ਕਿਵੇਂ ਛੁੱਟ ਜਾਂਦਾ ਹੈ? ਗੁਰੂ ਦੀ ਕਿਰਪਾ ਨਾਲ ਛੁੱਟਦਾ ਹੈ। ਇਹਦੇ ਵਿੱਚ ਰਹਿੰਦੇ ਹੋਏ ਸੰਸਾਰ ਦੇ ਇਹ ਮਾਇਆ ਨੂੰ ਵਰਤਦੇ ਹੋਏ ਜਿਹੜੇ ਗੁਰੂ ਦੇ ਪਿਆਰੇ ਉਹ ਗੁਰੂ ਨਾਲ ਪਿਆਰ ਪਾ ਕੇ ਰੱਖਦੇ ਆ। ਇਸੇ ਤਰ੍ਹਾਂ ਸਤਿਗੁਰੂ ਜੀ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਹੜਾ ਪਰਮੇਸ਼ਰ ਦਾ ਨਾਮ ਹੈ ਨਾ ਬੇਸ਼ਕੀਮਤੀ ਹੀਰਾ ਹੈ, ਜਿਹਦੇ ਹੱਥ ਲੱਗ ਗਿਆ ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਹੀਂ ਸਨ। ਹਾਂ, ਦੁਨੀਆ ਦੇ ਹੀਰੇ ਮੋਤੀ, ਦੁਨੀਆ ਦੀ ਮਾਇਆ ਧਨ ਇਕੱਠਾ ਕਰਕੇ ਰੱਖਾਂਗੇ। ਆਪਾਂ ਦੇਖਦੇ ਹਾਂ ਨਾ, ਚੋਰ ਚੁਰਾ ਕੇ ਲੈ ਜਾਂਦਾ, ਠੱਗੀ ਵੀ ਵੱਜ ਜਾਂਦੀ ਹੈ, ਬੈਂਕ ਵੀ ਲੁੱਟੇ ਜਾਂਦੇ ਆ, ਭਾਵੇਂ ਬੜੀ ਸੇਫਟੀ ਹੋਵੇ, ਉਹਨੂੰ ਲੁੱਟਿਆ ਜਾ ਸਕਦਾ ਹੈ, ਪਰ ਪਰਮੇਸ਼ਰ ਦੇ ਨਾਮ ਦਾ ਧਨ ਐਸਾ, ਇਹਨੂੰ ਕੋਈ ਲੁੱਟ ਨਹੀਂ ਸਕਦਾ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਹੀਂ ਸੰਨ। ਸੰਨ ਦਾ ਅਰਥ ਹੈ ਚੋਰੀ ਹੋ ਜਾਣੀ। ਪਹਿਲਾਂ ਸੰਨ ਲੱਗਦਾ ਹੁੰਦਾ ਸੀ, ਪਾੜ ਪਾ ਕੇ ਕੰਧ ਦੇ ਵਿੱਚ ਚੋਰ ਚੋਰੀ ਕਰਕੇ ਲੈ ਜਾਂਦਾ ਸੀ, ਡਾਕਾ ਪੈ ਜਾਂਦਾ ਸੀ। ਕੰਧ ਨੂੰ ਵੱਢਣਾ ਇੱਕ ਪਾਸਿਓਂ, ਮੋਰਾ ਕੱਢਣਾ ਤੇ ਉਹਦੇ ਵਿੱਚ ਦੀ ਚੋਰੀ ਕਰਕੇ ਚੋਰ ਨੇ ਲੈ ਜਾਣਾ। ਨਾਮ ਦੀ ਚੋਰੀ ਨਹੀਂ ਹੋ ਸਕਦੀ। ਹਾਂ, ਦੁਨੀਆ ਦੀ ਮਾਇਆ ਦੀ, ਕੱਚੇ ਪੀਲੇ ਧਨ ਦੀ ਚੋਰੀ ਹੋ ਸਕਦੀ, ਸੜ ਵੀ ਜਾਂਦਾ, ਚੋਰ ਲੁੱਟ ਕੇ ਲੈ ਜਾਂਦਾ, ਠੱਗੀ ਵੀ ਵੱਜ ਜਾਂਦੀ ਹੈ। ਬੜੇ ਤਰੀਕਿਆਂ ਨਾਲ ਸਾਡੇ ਹੱਥੋਂ ਇਹ ਚਲਿਆ ਜਾਂਦਾ। ਆਪਾਂ ਦੇਖੇ ਹੋਣੇ ਆ ਬੜੇ ਅਮੀਰ ਲੋਕ ਮਿੰਟਾਂ ਸਕਿੰਟਾਂ ਵਿੱਚ ਥੱਲੇ ਡਿੱਗ ਪੈਂਦੇ ਆ, ਕੱਖਾਂ ਤੋਂ ਹੌਲੇ ਹੋ ਜਾਂਦੇ ਆ, ਕੁਝ ਨਹੀਂ ਰਹਿੰਦਾ ਪੱਲੇ। ਪਰ ਜਿਹਦੇ ਨਾਮ ਦਾ ਹੀਰਾ ਹੱਥ ਲੱਗ ਗਿਆ, ਸਤਿਗੁਰੂ ਜੀ ਕਹਿੰਦੇ ਉਹ ਕਦੇ ਉਹਨੂੰ ਚੁਰਾ ਨਹੀਂ ਸਕਦਾ ਚੋਰ, ਕੋਈ ਲੁੱਟ ਨਹੀਂ ਸਕਦਾ ਸਾਡੇ ਤੋਂ। ਅੱਗੇ ਕਹਿੰਦੇ ਰੰਗ ਸਭੇ ਨਾਰਾਇਣ ਜੇਤੇ ਮਨ ਭਾਵਨ। ਆ ਸਾਰੇ ਕੌਤਕ ਪਰਮੇਸ਼ਰ ਦੇ ਹੋ ਰਹੇ ਆ ਸੰਸਾਰ ਦੇ ਵਿੱਚ, ਜਿੰਨੇ ਵੀ ਹੋ ਰਹੇ ਆ ਨਾ ਰੰਗ ਤਮਾਸ਼ੇ, ਇਹ ਮਾਲਕ ਆਪ ਹੀ ਕਰਿਆ, ਉਹਦੇ ਮਨ ਨੂੰ ਭਾਉਂਦੇ ਆ ਤੇ ਆਪ ਕਰੀ ਜਾਂਦਾ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪਰਮੇਸ਼ਰ ਚਾਹੁੰਦਾ ਨਾ ਸਾਰੇ ਜੀਆਂ ਤੋਂ ਉਹੀ ਕੁਝ ਕਰਾਉਂਦਾ ਮਾਲਕ। ਅਸੀਂ ਵੀ ਉਹਦੇ ਹੁਕਮ ਅੰਦਰ ਹੀ ਆਉਂਦੇ ਹਾਂ। ਜੇ ਅਸੀਂ ਕਹੀਏ ਨਾ ਵੀ ਨਹੀਂ ਨਹੀਂ ਜੀ ਅਸੀਂ ਆਪਣੀ ਮਰਜ਼ੀ ਕਰਦੇ ਹਾਂ, ਅਸੀਂ ਆਪਣੀ ਮਰਜ਼ੀ ਨਹੀਂ ਕਰਦੇ, ਉਹ ਮਾਲਕ ਦੀ ਮਰਜ਼ੀ ਚੱਲਦੀ ਹੈ। ਜਿੱਥੇ ਮਾਲਕ ਪਰਮੇਸ਼ਰ ਵਾਹਿਗੁਰੂ ਨੇ ਸਾਨੂੰ ਰੱਖਿਆ ਹੋਇਆ, ਉੱਥੇ ਅਸੀਂ ਰਹੇ ਹੋਏ ਹਾਂ। ਜੋ ਹਰ ਲੋੜੇ ਸੋ ਕਰੇ, ਜੋ ਪਰਮੇਸ਼ਰ ਚਾਹੁੰਦਾ ਉਹੀ ਹੁੰਦਾ ਹੈ। ਸੋਈ ਜੀ ਕਰਨ, ਸਾਰੀ ਧਰਤੀ, ਸਾਰੀ ਕਾਇਨਾਤ, ਸਾਰੇ ਜੀਆ ਜੰਤੂ ਉਹੀ ਕੁਝ ਕਰਦੇ ਜੋ ਮਾਲਕ ਇੱਕ ਪਰਮੇਸ਼ਰ ਚਾਹੁੰਦਾ ਹੈ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਨੂੰ ਮਾਲਕ ਨੇ ਆਪਣੇ ਬਣਾ ਲਿਆ ਨਾ, ਉਹਨਾਂ ਨੂੰ ਸੰਸਾਰ ਵੀ ਧੰਨ ਕਹਿੰਦਾ ਤੇ ਵਾਹਿਗੁਰੂ ਪਰਮੇਸ਼ਰ ਦੀ ਨਿਗਾਹ ਵਿੱਚ ਵੀ ਉਹਨਾਂ ਦੀ ਉਪਮਾ ਵਡਿਆਈ ਵੱਧ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰੂ ਨਾਲ ਜੁੜ ਗਏ, ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਣੇ ਬਣਾ ਲਿਆ, ਤੇ ਫਿਰ ਗੁਰੂ ਵੀ ਉਹਨਾਂ ਨੂੰ ਵਡਿਆਈਆਂ ਬਖਸ਼ਦਾ ਹੈ। ਅੱਗੇ ਕਹਿੰਦੇ ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ।
ਹਾਂ, ਬੰਦਾ ਆਪਣੇ ਜ਼ੋਰ ਨਾਲ ਨਹੀਂ ਜੁੜ ਸਕਦਾ ਪਰਮੇਸ਼ਰ ਨਾਲ। ਜੇ ਜੁੜਦਾ ਹੋਵੇ ਤੇ ਵਿਛੜ ਕੇ ਰੋਵੇ ਕਿਉਂ, ਦੁਖੀ ਕਿਉਂ ਹੋਵੇ? ਜਦੋਂ ਮਾਲਕ ਆਪ ਚਾਹੁੰਦਾ ਹੈ ਨਾ ਵੀ ਮੇਰੇ ਨਾਲ ਕੋਈ ਜੁੜੇ, ਮੇਰਾ ਕੋਈ ਨਾਮ ਜਪੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਕੋਈ ਹਜ਼ੂਰੀ ਵਿੱਚ ਆਉਂਦਾ ਤੇ ਸਤਿਗੁਰੂ ਦੀ ਕਿਰਪਾ ਨਾਲ ਬਾਣੀ ਕੋਈ ਸੁਣਦਾ ਤੇ ਸਤਿਗੁਰੂ ਤਰਸ ਕਰਦਾ, ਸਤਿਗੁਰੂ ਬਿਠਾਲਦਾ ਆਪਣੇ ਚਰਨਾਂ ਵਿੱਚ, ਤਾਂ ਹੀ ਬੈਠ ਸਕਦਾ ਕੋਈ। ਆਪਣੇ ਜ਼ੋਰ ਨਾਲ ਨਹੀਂ, ਆਪਣੀ ਬੁੱਧੀ ਨਾਲ, ਆਪਣੇ ਚੰਟ ਚਲਾਕ ਪੁਣੇ ਨਾਲ ਨਹੀਂ ਪਰਮੇਸ਼ਰ ਨਾਲ ਜੁੜਿਆ ਜਾ ਸਕਦਾ। ਜਿਨ੍ਹਾਂ ਨੂੰ ਮਾਲਕ ਆਪ ਆਪਣੇ ਨਾਲ ਜੋੜਦਾ, ਆਪਣ ਲੀਆ ਜੇ ਮਿਲੈ, ਜਿਨ੍ਹਾਂ ਨੂੰ ਮਾਲਕ ਆਪ ਜੋੜਦਾ ਉਹੀ ਜੁੜਦੇ ਆ। ਵਿਛੜ ਕਿਉਂ ਰੋਵਨ, ਵਿਛੜ ਕੇ ਫਿਰ ਸਤਿਗੁਰੂ ਜੀ ਕਹਿੰਦੇ ਜੇ ਆਪਣੀ ਬੁੱਧੀ ਨਾਲ ਜੁੜ ਸਕੀਏ ਤੇ ਵਿਛੜ ਕੇ ਰੋਈਏ ਕਿਉਂ, ਦੁਖੀ ਕਿਉਂ ਹੋਈਏ? ਇਸ ਕਰਕੇ ਜਿਨ੍ਹਾਂ ਨੂੰ ਮਾਲਕ ਜੋੜਦਾ ਉਹੀ ਜੁੜ ਸਕਦੇ ਆ। ਅੱਗੇ ਕਹਿੰਦੇ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਜਿਨ੍ਹਾਂ ਨੂੰ ਸਾਧ ਸੰਗਤ ਦੀ ਪ੍ਰਾਪਤੀ ਹੋ ਗਈ ਨਾ, ਸਾਧੂਆਂ ਦਾ ਸੰਗ ਮਿਲ ਗਿਆ, ਜੁੜੇ ਹੋਇਆਂ ਦੀ ਸੰਗਤ ਮਿਲ ਗਈ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ, ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਚੜ੍ਹਦਾ ਹੈ, ਉਹ ਫਿਰ ਗੁਰੂ ਨੂੰ ਪ੍ਰਵਾਨ ਹੋ ਜਾਂਦੇ। ਸੰਗਤ ਦੀ ਬੜੀ ਮਹਾਨਤਾ ਹੈ। ਜਿਹੜੇ ਸਾਧ ਸੰਗਤ ਵਿੱਚ ਜੁੜਦੇ ਆ ਨਾ, ਉਹਨਾਂ ਨੂੰ ਗੁਰੂ ਸੌਖਾ ਮਿਲ ਜਾਂਦਾ। ਪੜ੍ਹ ਲਓ ਇਤਿਹਾਸ, ਜਿੰਨੇ ਸੰਤ ਭਗਤ ਫਕੀਰ ਮਹਾਂਪੁਰਖ ਗੁਰੂ ਨਾਲ ਜੁੜੇ ਹੋਏ, ਯੋਧੇ ਸੂਰਮੇ ਹੋਏ, ਉਹ ਸਾਧ ਸੰਗਤ ਚੋਂ ਹੀ ਪੈਦਾ ਹੋਏ ਆ। ਉਹਨਾਂ ਨੂੰ ਕੋਈ ਜੋੜਨ ਵਾਲਾ ਮਿਲ ਗਿਆ, ਕੋਈ ਉਹਨਾਂ ਨੂੰ ਰੰਗ ਲਾਉਣ ਵਾਲਾ ਮਿਲ ਗਿਆ, ਤਾਂ ਕਰਕੇ ਫਿਰ ਯੋਧੇ ਵੀ ਪੈਦਾ ਹੋਏ, ਸੂਰਮੇ ਵੀ, ਭਗਤ ਵੀ, ਸੰਤ ਵੀ, ਮਹਾਂਪੁਰਖ ਗੁਰੂ ਨਾਲ ਜੁੜੇ ਹੋਏ ਹਰੀ ਦੇ ਜਨ ਸਾਰੇ ਸਾਧ ਸੰਗਤ ਚੋਂ ਹੀ ਪੈਦਾ ਹੁੰਦੇ ਆ। ਇਸ ਕਰਕੇ ਸਾਧੂਆਂ ਦਾ ਸੰਗ ਜਿਨ੍ਹਾਂ ਨੂੰ ਮਿਲ ਗਿਆ ਨਾ, ਉਹਨਾਂ ਦਾ ਜੀਵਨ ਨਿਹਾਲ ਹੋ ਜਾਂਦਾ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਅੱਗੇ ਅਖੀਰਲੀ ਪੰਕਤੀ ਵੀ ਸਤਿਗੁਰੂ ਜੀ ਕਹਿੰਦੇ, ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਾਨਾ। ਆ ਜੇਠ ਦਾ ਮਹੀਨਾ ਰੰਗੀਲਾ, ਸੁਹਾਵਣਾ, ਚੰਗਾ, ਆਨੰਦਮਈ ਉਹਨੂੰ ਹੀ ਲੱਗਦਾ ਹੈ ਜਿਨ੍ਹਾਂ ਦੇ ਮੱਥੇ ਦੇ ਭਾਗ ਹਨ ਗੁਰੂ ਨਾਲ ਜੁੜਨ ਵਾਲੇ। ਜਿਹੜੇ ਗੁਰੂ ਨਾਲ ਜੁੜ ਗਏ ਨਾ, ਉਹਨਾਂ ਨੂੰ ਜੇਠ ਦਾ ਮਹੀਨਾ ਸੁਹਾਵਣਾ ਚੰਗਾ ਲੱਗਦਾ ਹੈ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਮਥਨ ਦਾ ਅਰਥ ਵੱਡੇ ਭਾਗ, ਜਿਹਦੇ ਚੰਗੀ ਕਿਸਮਤ। ਹੁਣ ਚੰਗੀ ਕਿਸਮਤ ਕਿਹਦੀ ਹੈ? ਜਿਹਨੂੰ ਕੋਈ ਲੋਟਰੀ ਲੱਗ ਗਈ, ਜਿਹਨੂੰ ਕੋਈ ਪੈਸਾ ਧਨ ਮਿਲ ਗਿਆ ਜਾਂ ਕੋਈ ਅਹੁਦਾ ਮਿਲ ਗਿਆ, ਉਹਦੀ ਚੰਗੀ ਕਿਸਮਤ ਹੈ? ਨਹੀਂ ਨਹੀਂ, ਸਤਿਗੁਰੂ ਜੀ ਕਹਿੰਦੇ ਚੰਗੀ ਕਿਸਮਤ ਤਾਂ ਉਹਦੀ ਹੈ ਜਿਹੜਾ ਗੁਰੂ ਦਾ ਨਾਮ ਜਪਦਾ ਹੈ। ਵਡਭਾਗੀ ਤਾਂ ਉਹ ਹੈ ਜਿਹੜਾ ਸਾਧ ਸੰਗਤ 'ਚ ਬੈਠ ਕੇ ਗੁਰੂ ਦੀ ਉਪਮਾ ਵਡਿਆਈ ਸੁਣਦਾ ਹੈ। ਆਪਾਂ ਸ਼ਬਦ ਪੜ੍ਹਦੇ ਹਾਂ ਨਾ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡੇ ਭਾਗ ਤਾਂ ਉਹਦੇ ਆ ਜਿਹੜਾ ਗੁਰੂ ਨੂੰ ਸਵਾਸ ਸਵਾਸ ਚੇਤੇ ਕਰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਉਹਨੂੰ ਜੇਠ ਦਾ ਮਹੀਨਾ ਵੀ ਸੁਹਾਵਣਾ ਲੱਗਦਾ ਹੈ ਜੀ। ਇਹ ਸੀ ਅੱਜ ਦਾ ਸ੍ਰੀ ਮੁਖਵਾਕ ਸਤਿਗੁਰੂ ਪੰਚਮ ਪਾਤਸ਼ਾਹ ਦਾ ਜੇਠ ਮਹੀਨੇ ਬਾਬਤ। ਆਪ ਸਾਰੀਆਂ ਸੰਗਤਾਂ ਨੇ ਭਾਈ ਸਰਵਣ ਕੀਤਾ ਹੈ। ਸਤਿਗੁਰੂ ਜੀ ਕਿਰਪਾ ਕਰਨ ਇੱਕ ਇੱਕ ਅੱਖਰ ਸਾਡੇ ਹਿਰਦੇ ਵਿੱਚ ਵਸੇ ਤਾਂ ਕਿ ਸਾਡਾ ਵੀ ਜੀਵਨ ਨਿਹਾਲ ਹੋਵੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ ਅਸੀਸ ਦੇਣੀ। ਦੇਹੋ ਸੱਜਣ ਆਸੀਸੜੀਆਂ ਜੇ ਹੋਵੇ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।